ਜੋ ਲੜਕੇ ਮਾਰੇ ਗਏ ਨੇ, ਉਹਨਾਂ ਦੇ ਪਰਿਵਾਰਾਂ ਦਾ ਕਹਿਣਾ ਹੈ ਕਿ ਪੁਲਿਸ ਉਹਨਾਂ ਨੂੰ ਘਰੋਂ ਗ੍ਰਿਫਤਾਰ ਕਰਕੇ ਲੈ ਕੇ ਗਈ ਸੀ ਤੇ ਉਸ ਤੋਂ ਬਾਅਦ ਸਿੱਧਾ ਉਹਨਾਂ ਨੂੰ ਮੀਡੀਆ ਦੇ ਜ਼ਰੀਏ ਇਨਕਾਊਂਟਰ ਬਾਰੇ ਪਤਾ ਲੱਗਿਆ। ਜੀ।
ਪੁਲਿਸ ਆਪੇ ਕਹਿ ਰਹੀ ਹੈ ਕਿ ਇਹ ਉਹ ਨੇ ਜਿਨ੍ਹਾਂ ਨੇ ਤਿੰਨਾਂ ਨੂੰ ਭਜਾਉਣ 'ਚ ਰੋਲ ਨਿਭਾਇਆ। ਮਤਲਬ ਇੱਕ ਉਹ ਸੀ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ, ਦੋ ਸ਼ੂਟਰ ਸੀ ਜਿਨ੍ਹਾਂ ਨੇ ਗੋਲੀਆਂ ਮਾਰੀਆਂ ਉਸ ਅਬੋਹਰ ਦੇ ਕੱਪੜਾ ਵਪਾਰੀ ਸੰਜੇ ਵਰਮਾ ਹੋਰਾਂ ਨੂੰ। ਤੇ ਇਹ ਕਮਾਲ ਹੋ ਰਿਹਾ ਕਿ ਜਦੋਂ ਵੀ ਹਥਿਆਰ ਬਰਾਮਦ ਕਰਨ ਜਾਓ ਤਾਂ ਪੁਲਿਸ ਤੇ ਹਮਲਾ ਹੋ ਜਾਂਦਾ।
ਜੀ।
ਬਈ ਇੱਕ ਵਾਰ ਤੁਸੀਂ ਕਿਸੇ ਮੋੜ ਤੋਂ ਮੁੜੋ ਤੇ ਉੱਥੇ ਟੋਆ ਆ ਜਾਵੇ, ਦੂਜੀ ਵਾਰ ਮੋਟਰਸਾਈਕਲ ਮੁੜਨ ਲੱਗਿਆ, ਗੱਡੀ ਮੁੜਨ ਲੱਗਿਆ, ਤੁਹਾਨੂੰ ਆਪੇ ਯਾਦ ਆਉਂਦਾ ਕਿ ਇੱਥੇ ਇੱਕ ਟੋਆ ਸੀ।
ਜੀ। ਬਿਲਕੁਲ।
ਤੇ ਪੰਜਾਬ ਪੁਲਿਸ ਨੂੰ ਅਜੇ ਤੱਕ ਪਤਾ ਨਹੀਂ ਲੱਗਦਾ ਕਿ ਹਰ ਵਾਰ ਤੁਸੀਂ ਦੋਸ਼ੀਆਂ ਨੂੰ ਫੜ ਕੇ ਜਦੋਂ ਬਰਾਮਦੀ ਲੈ ਕੇ ਜਾਂਦੇ ਤੁਹਾਡੇ ਤੇ ਹਮਲਾ ਹੋ ਜਾਂਦਾ। ਰੋਟੀ ਨੂੰ ਉੱਚੀ ਕਹਿੰਦੇ ਹੋ ਤੁਸੀਂ। ਇੱਕ ਪਾਸੇ ਖਾਲੜਾ ਦੀ ਫਿਲਮ ਰਿਲੀਜ਼ ਨਹੀਂ ਹੋਣ ਦੇ ਰਹੇ, ਤੁਹਾਨੂੰ ਡਰ ਲੱਗਦਾ ਸਿਸਟਮ ਨੂੰ, ਹੈ ਨਾ ਉਹ ਅਫਸਰ ਨੇ ਹੁਣ, ਨਾ ਉਹ ਸਰਕਾਰਾਂ ਨੇ, ਨਾ ਉਹ ਲੀਡਰ ਨੇ, ਹੈ ਨਾ।
ਬਿਲਕੁਲ।
ਉਹ ਸੰਨ 95 ਦੀ ਕਹਾਣੀ ਤੇ ਅੱਜ ਵੀ ਤੁਹਾਨੂੰ ਡਰਾਉਂਦੀ ਹੈ ਕਿਉਂਕਿ ਤੁਸੀਂ ਉਵੇਂ ਹੀ ਚੱਲਦੇ ਹੋ। ਤੁਰਲੇ ਵਾਲੀ ਪੱਗ ਇਸ ਨਾਂ ਤੇ ਬੰਨ੍ਹਦੇ ਨੇ ਕਿ ਲਓ ਜੀ, ਜਿਹੜਾ ਕੈਪਟਨ ਕੋਲ ਤੇ ਬਾਦਲਾਂ ਕੋਲ ਸੀ ਗੁਰਜ ਪਾਣੀਆਂ ਦੇ ਰਾਖੇ ਦਾ, ਉਹ ਮੇਰੇ ਕੋਲ ਹੈ। ਅੱਜ ਸਭ ਦੀਆਂ ਨਜ਼ਰਾਂ ਸੀ ਕਿ ਦਿੱਲੀ ਕੀ ਕਰਕੇ ਆਉਂਦੇ ਨੇ।
ਜੀ।
ਬੈਠਕ ਦੇ ਅੰਦਰ ਕੁੰਡੀ ਲੱਗ ਕੇ ਕੀ ਹੋਇਆ ਇਹ ਤਾਂ ਅਜੇ ਕਿਸੇ ਨੇ ਨਹੀਂ ਦੇਖਿਆ, ਪਰ ਬਾਹਰ ਆ ਕੇ ਜੋ ਬਿਆਨੀਆ ਉਹ ਬਹੁਤ ਕੁਝ ਬਿਆਨ ਕਰਦਾ ਹੈ।
ਬਿਲਕੁਲ।
ਮੁੱਖ ਮੰਤਰੀ ਭਗਵੰਤ ਮਾਨ ਦੀ ਬਾਡੀ ਲੈਂਗੁਏਜ, ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਮੀਡੀਆ ਮੂਹਰੇ ਰੱਖੇ ਗਏ ਬੋਲ, ਉਹਨਾਂ ਦਾ ਤਰੀਕਾਕਾਰ ਬਿਆਨ ਕਰਦਾ ਹੈ ਕਿ ਉਹ ਦਿੱਲੀ ਨਾਲ ਸਮਝੌਤਾ ਕਰ ਰਹੇ ਨੇ।
ਜੀ।
ਮੁੱਖ ਮੰਤਰੀ ਸਾਹਿਬ, ਆਪਾਂ ਲਗਾਤਾਰ ਗੱਲ ਕਰਦੇ ਰਹੇ ਹਾਂ ਕਿ ਤੁਸੀਂ ਆਪਣੀ ਮਾਲਕੀ ਮੰਗੋ
ਬਿਲਕੁਲ।
ਕਿ ਪੰਜਾਬ ਦਾ ਪਾਣੀਆਂ ਤੇ ਹੱਕ ਹੈ, ਰਿਪੇਰੀਅਨ ਸਿਧਾਂਤ ਦੁਨੀਆ ਭਰ ਦਾ ਕਹਿੰਦਾ ਹੈ। ਠੀਕ ਹੈ, ਜੇ ਉੱਪਰ ਪਾਣੀ ਆ ਰਿਹਾ ਤਾਂ ਉਹ ਉੱਪਰ ਉਹਦਾ ਰਿਪੇਰੀਅਨ ਹੱਕ ਹੈ ਤੇ ਸਾਡਾ ਜੇ ਅਸੀਂ ਥੱਲੇ ਆ ਸਾਡੇ ਕੋਲ ਪਾਣੀ ਆ ਰਿਹਾ ਤਾਂ ਸਾਡਾ ਦੂਆ ਹੱਕ ਹੈ।
ਜੀ।
ਪਰ ਜਿੱਥੋਂ ਦਰਿਆ ਲੰਘ ਰਹੇ ਨੇ ਉਹ ਮਾਲਕ ਨੇ ਇਸ ਪਾਣੀ ਦੇ। ਦਰਬਾਰਾ ਸਿੰਘ ਨੂੰ ਕਿਵੇਂ ਦੇਖਿਆ ਜਾਂਦਾ ਸਭ ਯਾਦ ਕਰਨ, ਜਿਹੜਾ ਕਹਿੰਦਾ ਕਿ ਜੀ ਨੋਕ ਦੇ ਉੱਤੇ ਜੀ, ਰਿਵਾਲਵਰ ਦੀ ਨੋਕ ਤੇ ਜੀ ਬੰਦੂਕ ਰੱਖ ਕੇ ਮੇਰੇ ਸਿਰ ਤੇ ਮੈਨੂੰ ਦਸਤਖਤ ਕਰਾ ਲਏ ਸੀ। ਕਿਉਂ ਨਹੀਂ ਅਜਿਹੀਆਂ ਘਟਨਾਵਾਂ ਅਚਾਨਕ ਅਜਿਹੀਆਂ ਘਟਨਾਵਾਂ ਕਿਉਂ ਵਾਪਰਨ ਲੱਗੀਆਂ ਉਸ ਸਮੇਂ ਜਦੋਂ ਸੁਰੱਖਿਆ ਦੇ ਸਾਧਨ ਨੇ, ਜਦੋਂ ਕੈਮਰੇ ਲੱਗਿਆ, ਸਾਰਾ ਕੁਝ ਲੱਗਿਆ, ਪਤਾ ਕਿ ਫੜ ਵੀ ਹੋ ਜਾਣਾ।
ਬਿਲਕੁਲ।
ਸੋ ਉਹਦੀ ਕੜੀ ਤੱਕ ਅੱਜ ਤੱਕ ਕੋਈ ਸਰਕਾਰ ਨਹੀਂ ਪਹੁੰਚੀ ਕਿ ਇਹਦੇ ਪਿੱਛੇ ਕਿਹੜੀ ਮਨਸ਼ਾ ਕੰਮ ਕਰਦੀ ਹੈ, ਕਿਹੜੀ ਸ਼ਰਾਰਤੀ ਧਿਰ ਕੰਮ ਕਰਦੀ ਹੈ।
ਜੀ।
ਇਹ ਤਾਂ ਉਹੀ ਤੂਤਾਂ ਵਾਲਾ ਖੂਹ ਵਾਲਾ ਕੰਮ ਹੈ ਕਿ ਉੱਥੇ ਜੀ ਮਸਜਿਦ 'ਚ ਸੂਰ ਵੱਢ ਕੇ ਸਿੱਟਤਾ ਜੀ, ਮੰਦਿਰ 'ਚ ਗਊ ਦਾ ਸਿਰ ਵੱਢ ਕੇ ਸਿੱਟਤਾ। ਅਜੇ ਤੱਕ ਕੋਈ ਕੁਛ ਦਾ ਮਤਲਬ ਬਦਲਿਆ ਕੀ ਹੈ ਜਨਾਬ?
ਜੀ।
ਇਹ ਮੰਗ ਨਾਲ ਆਪਾਂ ਇੱਕ ਪਾਸੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦੇ ਹਾਂ ਤੇ ਉੱਧਰ ਫਾਂਸੀ ਮਾਫੀ ਲਈ ਆਪਾਂ ਅਪੀਲਾਂ ਲਾਈਆਂ ਹੋਈਆਂ ਤੇ ਕੱਲ੍ਹ ਨੂੰ ਇਹ ਨਾ ਹੋਵੇ ਅਗਲੇ ਕਹਿਣ ਠੀਕ ਹੈ ਜੀ ਸਾਰਿਆਂ ਨੂੰ ਫਾਂਸੀ ਦੇਣੀ ਸ਼ੁਰੂ ਕਰ। ਸੋ ਇਸ ਲਈ ਕੋਈ ਮਿਸਾਲੀ ਸਜ਼ਾ ਉਸ ਤਰੀਕੇ ਦੀ ਇਸ ਕਾਨੂੰਨ ਦੇ ਤਹਿਤ ਲੈਣੀ ਚਾਹੀਦੀ ਹੈ। ਠੀਕ ਹੈ, ਧਾਮੀ ਉਸ ਉਹਨਾਂ ਦੀ ਆਪਣੀ ਭਾਵਨਾਤਮਕ ਤੌਰ ਤੇ ਮੰਗ ਹੈ, ਸਾਨੂੰ ਲੱਗਦਾ ਕਿ ਇਹਦੇ ਨਾਲ ਜੇ ਫਾਂਸੀ ਨਾਲ ਜੁਰਮ ਰੁਕਦੇ ਹੁੰਦੇ ਤਾਂ ਸ਼ਾਇਦ ਹੁਣ ਤੱਕ ਅਜਿਹੀਆਂ ਕਿੰਨੀਆਂ ਥਾਵਾਂ ਦੇ ਉੱਤੇ ਜਿਹੜੇ ਮਾਮਲੇ 'ਚ ਫਾਂਸੀ ਹੋਈ ਨੇ ਫਿਰ ਉਹ ਘਟਨਾਵਾਂ ਦੁਬਾਰਾ ਕਦੇ ਵਾਪਰੀਆਂ ਨਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ The TV NRI, ਮੈਂ ਪ੍ਰਦੀਪ ਧੀਮਾਨ ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੀ ਖਾਸ ਪੇਸ਼ਕਸ਼ ਜਾਣੋ ਅਸਲ ਸੱਚ ਦੇ ਵਿੱਚ। ਅੱਜ ਪੰਜਾਬ ਨਾਲ ਜੁੜੇ ਵੱਡੇ ਮੁੱਦਿਆਂ ਤੇ ਗੱਲਬਾਤ ਕਰਾਂਗੇ, ਚਰਚਾ ਕਰਾਂਗੇ ਔਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜ ਗਏ ਨੇ ਸਾਡੇ ਸੀਨੀਅਰ ਪੱਤਰਕਾਰ ਦੀਪਕ ਚਨਾਰਥਲ ਜੀ। ਦੀਪਕ ਜੀ, ਬਹੁਤ-ਬਹੁਤ ਸਵਾਗਤ ਹੈ।
ਬਹੁਤ ਸ਼ੁਕਰੀਆ ਧੀਮਾਨ ਸਾਹਿਬ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੀਪਕ ਜੀ, ਕਾਫੀ ਵੱਡਾ ਦਿਨ ਸੀ ਅੱਜ। ਸਭ ਤੋਂ ਵੱਡਾ ਅਗਰ ਮੁੱਦੇ ਦੀ ਗੱਲ ਕਰੀਏ ਤਾਂ SYL ਨੂੰ ਲੈ ਕੇ ਮੀਟਿੰਗ ਹੋਈ ਹੈ। ਪੰਜਾਬ ਅਤੇ ਹਰਿਆਣਾ ਦੀ ਕੇਂਦਰੀ ਜਲ ਸ਼ਕਤੀ ਮੰਤਰੀ ਵੀ ਉਸ ਮੀਟਿੰਗ ਦਾ ਹਿੱਸਾ ਰਹੇ ਨੇ। ਹਰ ਕਿਸੇ ਨੇ ਆਪੋ ਆਪਣਾ ਪੱਖ ਰੱਖਿਆ ਹੈ। ਕੀ ਲੱਗਦਾ ਹੈ, ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪ੍ਰੈਸ ਦੇ ਨਾਲ ਵਾਰਤਾ ਦੇ ਵਿੱਚ ਕਾਫੀ ਗੱਲਾਂ ਕਹੀਆਂ ਗਈਆਂ?
ਬਿਲਕੁਲ ਜੀ, ਮੁੱਖ ਮੰਤਰੀ ਭਗਵੰਤ ਮਾਨ ਹੋਰੀ ਅੱਜ ਕੱਲ੍ਹ ਪਾਣੀਆਂ ਦੇ ਰਾਖੇ ਬਣੇ ਹੋਏ ਨੇ ਤੇ ਤੁਰਲੇ ਵਾਲੀ ਪੱਗ ਇਸ ਨਾਂ ਤੇ ਬੰਨ੍ਹਦੇ ਨੇ ਕਿ ਲਓ ਜੀ, ਜਿਹੜਾ ਕੈਪਟਨ ਕੋਲ ਤੇ ਬਾਦਲਾਂ ਕੋਲ ਸੀ ਗੁਰਜ ਪਾਣੀਆਂ ਦੇ ਰਾਖੇ ਦਾ, ਉਹ ਮੇਰੇ ਕੋਲ ਹੈ। ਅੱਜ ਸਭ ਦੀਆਂ ਨਜ਼ਰਾਂ ਸੀ ਕਿ ਦਿੱਲੀ ਕੀ ਕਰਕੇ ਆਉਂਦੇ ਨੇ।
ਜੀ
ਬੈਠਕ ਦੇ ਅੰਦਰ ਕੁੰਡੀ ਲੱਗ ਕੇ ਕੀ ਹੋਇਆ ਇਹ ਤਾਂ ਅਜੇ ਕਿਸੇ ਨੇ ਨਹੀਂ ਦੇਖਿਆ, ਪਰ ਬਾਹਰ ਆ ਕੇ ਜੋ ਬਿਆਨੀਆ ਹੈ ਉਹ ਬਹੁਤ ਕੁਝ ਬਿਆਨ ਕਰਦਾ ਹੈ।
ਬਿਲਕੁਲ
ਮੁੱਖ ਮੰਤਰੀ ਭਗਵੰਤ ਮਾਨ ਦੀ ਬਾਡੀ ਲੈਂਗੁਏਜ, ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਮੀਡੀਆ ਮੂਹਰੇ ਰੱਖੇ ਗਏ ਬੋਲ, ਉਹਨਾਂ ਦਾ ਤਰੀਕਾਕਾਰ ਬਿਆਨ ਕਰਦਾ ਹੈ ਕਿ ਉਹ ਦਿੱਲੀ ਨਾਲ ਸਮਝੌਤਾ ਕਰ ਰਹੇ ਨੇ।
ਜੀ। ਹੂੰ
ਜਿਵੇਂ ਪਾਣੀਆਂ ਦੇ ਮਸਲੇ ਤੇ ਪੰਜਾਬ ਦੇ ਹੱਥ ਵੱਢ ਕੇ ਦਿੱਲੀ ਨੂੰ ਦੇ ਆਏ ਨੇ, ਅੱਜ ਇਹ ਲੱਗਿਆ। ਸੁਪਰੀਮ ਕੋਰਟ ਨੇ ਸੰਨ 2002 ਦੇ ਵਿੱਚ
ਜੀ
ਇਹ ਕਿਹਾ ਕਿ ਵੀ ਨਹਿਰ ਬਣਨੀ ਚਾਹੀਦੀ ਆ।
ਬਿਲਕੁਲ
ਸੰਨ 2002 ਤੋਂ ਅੱਜ ਤੱਕ ਇਹ ਸਥਿਤੀ ਤੇ ਖੜੇ ਆ ਕਿ ਵੀ ਪੰਜਾਬ ਕਹਿੰਦਾ ਵੀ ਨਹਿਰ ਤਾਂ ਕੀ, ਅਸੀਂ ਤਾਂ ਨਹਿਰ ਵਾਲੇ ਮਤੇ ਵੀ ਵਾਪਸ ਕਰਤੇ ਜੀ, ਨਹਿਰ ਵਾਪਸ ਵੀ ਕਰਤੀ। ਬੇਸ਼ੱਕ ਇਹ ਉਹੀ ਧਿਰਾਂ ਸੀ ਜਿਨ੍ਹਾਂ ਨੇ ਨਹਿਰ ਸਾਹਮਣੇ ਲਿਆਂਦੀ।
ਜੀ।
ਕੈਪਟਨ ਅਮਰਿੰਦਰ ਤੇ ਪ੍ਰਕਾਸ਼ ਸਿੰਘ ਬਾਦਲ SYL ਦੇ ਜਨਮਦਾਤਿਆਂ ਲਈ ਵੀ ਦੋਸ਼ੀ ਨੇ ਤੇ ਆਪਣੇ ਆਪ ਨੂੰ ਪਾਣੀਆਂ ਦੇ ਰਾਖੇ ਵੀ ਕਹਾਉਂਦੇ ਨੇ।
ਹੂੰ ਜੀ।
ਪਰ ਇੱਕ ਵਾਰ ਤਾਂ ਇਹ ਹੋਇਆ ਕਿ ਜੀ ਅਸੀਂ ਆਹ ਸਮਝੌਤਾ ਰੱਦ ਕਰਤਾ ਜੀ ਪਾਣੀਆਂ ਦਾ, ਫਿਰ ਇਹ ਹੋਇਆ ਜੀ ਅਸੀਂ ਜ਼ਮੀਨਾਂ ਵਾਪਸ ਕਰਤੀਆਂ।
ਜੀ।
ਪਰ ਲਗਾਤਾਰ ਕੋਰਟ ਵੱਲੋਂ ਇਹ ਪ੍ਰਕਿਰਿਆ ਸੀਗੀ ਵੀ ਕਿ ਇਸ ਨੂੰ ਅਮਲੀ ਜਾਮਾ ਪਹਿਨਾਓ, ਤੁਸੀਂ ਨਹਿਰ ਪੂਰੀ ਕਰੋ।
ਬਿਲਕੁਲ।
ਤੇ ਜਿਹੜਾ ਦੋਵਾਂ ਸੂਬਿਆਂ ਨੂੰ ਬਿਠਾਉਣ ਦੀ ਗੱਲ ਕੇਂਦਰ ਨੂੰ ਕਹੀ ਗਈ, ਕੇਂਦਰ ਨੂੰ ਇਹੀ ਕਿਹਾ ਗਿਆ ਕਿ ਤੁਸੀਂ ਦੋਵਾਂ ਨੂੰ ਬਿਠਾ ਕੇ ਕਹੋ ਕਿ ਨਹਿਰ ਪੂਰੀ ਕਰੇ ਜੀ।
ਜੀ।
ਪਾਣੀਆਂ ਦੀ ਗੱਲ ਕਿੱਥੇ ਸੀ ਜੀ ਅਜੇ?
ਜੀ।
ਅਜੇ ਤਾਂ ਗੱਲ ਨਹਿਰ ਪੂਰੀ ਕਰਨ ਦੀ ਆ ਕਿ ਨਹਿਰ ਦਾ ਲਿੰਕ ਹਰਿਆਣਾ ਆਪਣਾ ਹਿੱਸਾ ਪੂਰਾ ਬਣਾ ਕੇ ਬੈਠਾ ਜੀ, ਪੰਜਾਬ ਨਹੀਂ ਬਣਾਉਂਦਾ ਜੀ, ਪੰਜਾਬ ਨੇ ਤਾਂ ਉਲਟਾ ਜ਼ਮੀਨਾਂ ਵਾਪਸ ਕਰਤੀਆਂ, ਕੁਛ ਕਰਤਾ।
ਹੂੰ ਜੀ।
ਤੇ ਮੁੱਖ ਮੰਤਰੀ ਸਾਹਿਬ ਬਾਹਰ ਆ ਕੇ ਕੀ ਕਹਿ ਰਹੇ ਸੀ?
ਜੀ।
ਲਓ ਜੀ 2.5 mm ਪਿੱਛੇ ਅਸੀਂ ਲੜੀ ਜਾਂਦੇ ਆ, ਆ ਜੀ ਸਿੰਧੂ ਜਲ ਸੰਧੀ ਦੇ ਰਾਹੀਂ ਸਾਨੂੰ ਜੀ 23 mm ਮਿਲ ਜਾਣਾ, ਲੈ ਪੰਜਾਬ 'ਚ ਵੀ ਨਹਿਰਾਂ ਬਣ ਜਾਣੇ ਤੇ ਅਸੀਂ ਇਹਨਾਂ ਨੂੰ ਹਰਿਆਣਾ ਨੂੰ ਛੱਡੋ, ਅਸੀਂ ਤਾਂ ਮੱਧ ਪ੍ਰਦੇਸ਼ ਤੱਕ ਦੇ ਦਾਂਗੇ। ਇਹਦਾ ਮਤਲਬ ਤੁਸੀਂ ਮੱਧ ਪ੍ਰਦੇਸ਼ ਤੱਕ ਪੰਜਾਬ ਦਾ ਪਾਣੀ ਦੇਣ ਦਾ ਵਾਅਦਾ ਕਰੇ
ਜੀ। ਹੂੰ
ਤੁਸੀਂ ਨਵਾਂ। ਪਹਿਲੀ ਗੱਲ, ਮੁੱਖ ਮੰਤਰੀ ਸਾਹਿਬ, ਆਪਾਂ ਲਗਾਤਾਰ ਗੱਲ ਕਰਦੇ ਰਹੇ ਹਾਂ ਕਿ ਤੁਸੀਂ ਆਪਣੀ ਮਾਲਕੀ ਮੰਗੋ
ਬਿਲਕੁਲ।
ਕਿ ਪੰਜਾਬ ਦਾ ਪਾਣੀਆਂ ਤੇ ਹੱਕ ਹੈ। ਰਿਪੇਰੀਅਨ ਸਿਧਾਂਤ ਦੁਨੀਆ ਭਰ ਦਾ ਕਹਿੰਦਾ ਠੀਕ ਹੈ, ਜੇ ਉੱਪਰ ਪਾਣੀ ਆ ਰਿਹਾ ਤਾਂ ਉਹ ਉੱਪਰ ਉਹਦਾ ਰਿਪੇਰੀਅਨ ਹੱਕ ਹੈ ਤੇ ਸਾਡਾ ਜੇ ਅਸੀਂ ਥੱਲੇ ਆ, ਸਾਡੇ ਕੋਲ ਪਾਣੀ ਆ ਰਿਹਾ ਤਾਂ ਸਾਡਾ ਦੂਆ ਹੱਕ ਹੈ।
ਜੀ
ਪਰ ਜਿੱਥੋਂ ਦਰਿਆ ਲੰਘ ਰਹੇ ਨੇ ਉਹ ਮਾਲਕ ਨੇ ਇਸ ਪਾਣੀ ਦੇ, ਤੇ ਤੁਸੀਂ ਆਪਣੀ ਮਾਲਕੀ ਤਾਂ ਮੰਗੋ ਕਿ ਸਾਤੋਂ ਪਾਣੀ ਲੈਣ ਲੱਗਿਆ ਮਾਲਕ ਤਾਂ ਮੰਨ ਲਓ, ਤੁਸੀਂ ਪੈਸੇ ਨਹੀਂ ਦੇਣੇ ਨਾ ਦਿਓ, ਪਰ ਪਹਿਲਾਂ ਨਾ ਮਾਲਕੀ ਮੰਨ ਰਹੇ ਹੋ ਤੁਸੀਂ, ਨਾ ਸਾਨੂੰ ਤੁਸੀਂ ਰਾਇਲਟੀ ਦੇ ਰਹੇ ਹੋ, ਨਾ ਤੁਸੀਂ ਪਾਣੀਆਂ ਦੀ ਪਮਾਇਸ਼ ਕਰਨੇ ਹੋ।
ਜੀ ਜੀ
ਇਹ ਗੱਲਾਂ ਕਿੱਥੇ ਨੇ ਮੁੱਖ ਮੰਤਰੀ ਸਾਹਿਬ? वो दीवार हो जाती है भाइयों में, फिर कोली के लिए एक ईंट निकलती है, फिर दो ईंटें निकलती हैं, ਫਿਰ ਗੇਟ ਬਣਦਾ।
ਜੀ,
ਕਿੱਸੇ ਕਹਾਣੀਆਂ ਸਟੇਜਾਂ ਤੇ ਸੁਣਾਉਣ ਨੂੰ ਵਧੀਆ ਲੱਗਦੇ ਆ, ਮੁੱਖ ਮੰਤਰੀ ਦੇ ਮੂੰਹ ਤੋਂ ਨਹੀਂ ਚੰਗੇ ਲੱਗਦੇ।
ਬਿਲਕੁਲ।
ਸੋ ਮੁੱਖ ਮੰਤਰੀ bhagwant mann ਹੋਰੀ ਉੱਥੇ ਪਾਣੀਆਂ ਦੀ ਜਿਹੜੀ ਵੰਡ ਦੀ ਗੱਲ ਕਰਦੇ ਆ ਕਿ ਸਾਨੂੰ ਜਿਹੜਾ ਪਾਕਿਸਤਾਨ ਨੂੰ ਜਾਂਦਾ ਪਾਣੀ ਆ ਉਹ ਮੋੜ ਕੇ ਮਿਲ ਜਾਣਾ,
ਜੀ,
ਤੇ ਇਹਦਾ ਮਤਲਬ ਕਹਿਣਾ ਕੀ ਚਾਹੁੰਦੇ ਹੋ? ਰਿਪੇਰੀਅਨ ਸਿਧਾਂਤ ਉਸ ਦੇ ਉੱਤੇ ਵੀ ਲਾਗੂ ਹੁੰਦਾ, ਸਿੰਧੂ ਜਲ ਸੰਧੀ ਤੇ ਵੀ।
ਬਿਲਕੁਲ।
ਤੇ ਜੇ ਉਹਨਾਂ ਦੇ ਸਿਧਾਂਤ ਤੇ ਅਸੀਂ ਪਾਣੀ ਮਤਲਬ ਹੱਕ ਮਾਰ ਕੇ ਇੱਧਰ ਨੂੰ ਕਹਿੰਦੇ ਅਸੀਂ ਮੋੜ ਲਾਂਗੇ, ਪਾਣੀਆਂ ਦੀ ਵੰਡ ਤੇ ਬਹਿਸ ਹੋ ਸਕਦੀ ਹੈ ਕਿ ਵੱਧ ਕਿਹਦੇ ਕੋਲ ਆ, ਘੱਟ ਕਿਹਦੇ ਕੋਲ ਆ, ਜਾਣਾ ਕਿਹਦੇ ਕੋਲ ਚਾਹੀਦਾ, ਕਿੰਨਾ ਕਿਹਦੇ ਕੋਲ ਰਹਿਣਾ ਚਾਹੀਦਾ। ਪਰ ਤੁਸੀਂ ਕਹੋ ਕਿ ਅਸੀਂ ਉਹਨਾਂ ਦਾ ਪਾਣੀ ਰੋਕ ਲਾਂਗੇ, ਅਗਲੇ ਕਹਿੰਦੇ ਫਿਰ ਲੜਾਈ ਹੋਊਗੀ ਤੇ ਅਸੀਂ ਨਵੀਂ ਲੜਾਈ ਗਲ ਪਾਉਣੀ ਆਪਣੀ।
ਜੀ ਜੀ।
ਤੁਸੀਂ ਕਹੋ ਵੀ ਰਿਪੇਰੀਅਨ ਸਿਧਾਂਤ ਅਨੁਸਾਰ ਜਿੰਨਾ ਜਿਹਦਾ ਹੱਕ ਆ ਉਹਦਾ ਉਹਦਾ ਦਿਓ। ਜੇ ਤੁਸੀਂ ਉਹਨਾਂ ਦਾ ਹੱਕ ਮਾਰਨ ਦੀ ਗੱਲ ਕਰਦੇ ਹੋ, ਕੱਲ੍ਹ ਨੂੰ ਅਗਲੇ ਤੁਹਾਡਾ ਹੱਕ ਮਾਰਨਗੇ।
ਤਕਨੀਕੀ ਤੌਰ ਤੇ ਕੀ ਗੱਲ ਹੋਈ ਹੈ, ਕਿੰਨੇ ਪਾਣੀ ਦੀ ਗੱਲ ਹੋਈ ਹੈ, ਕਿਸ ਹੱਦ ਤੱਕ ਹੋਈ ਹੈ, BBMB ਨੂੰ ਲੈ ਕੇ ਕੀ ਗੱਲ ਹੋਈ ਹੈ, ਇਸ ਬਾਰੇ ਕੋਈ ਵੀ ਖੁਲਾਸਾ ਨਹੀਂ ਕੀਤਾ ਗਿਆ।
ਇਸ ਦੇਖੋ, ਪਹਿਲੀ ਗੱਲ ਤਾਂ ਇਹ ਆ ਕਿ ਮੁੱਖ ਮੰਤਰੀ bhagwant mann ਹੋਰਾਂ ਕੋਲ ਇੱਕ ਨੁਕਾਤੀ ਸੀਗਾ ਕਿ ਬਈ ਆਹ ਸਥਿਤੀ ਆ, 25 ਸਾਲ ਬਾਅਦ ਦੁਨੀਆ ਦਾ ਨਿਯਮ ਕਹਿੰਦਾ ਕਿ ਪਾਣੀਆਂ ਦੀ ਪੈਮਾਇਸ਼ ਹੋਣੀ ਚਾਹੀਦੀ ਹੈ, ਤੁਸੀਂ ਪਾਣੀਆਂ ਦੀ ਪੈਮਾਇਸ਼ ਕਰੋ ਪਹਿਲਾਂ ਤਾਂ ਕਿ ਸਾਡੇ ਕੋਲ ਮੌਜੂਦਾ ਪਾਣੀ ਹੈ ਕਿੰਨਾ।
ਜੀ ਜੀ,
ਫਿਰ ਰਿਪੇਰੀਅਨ ਸਿਧਾਂਤ ਕਹਿੰਦਾ ਕਿ ਮਾਲਕੀ ਤੈਅ ਕਰਨੀ ਤੇ ਉਹਨਾਂ ਦੀ ਵਸੂਲੀ ਦੇਣੀ, ਜਿੱਥੋਂ ਪਾਣੀ ਲੈਣਾ ਉਹਦੇ ਤੇ ਆ ਜਾਓ।
ਬਿਲਕੁਲ।
ਭਾਰਤੀ ਸੰਵਿਧਾਨ ਅਨੁਸਾਰ ਜਿੰਨੇ ਵੀ ਸੂਬੇ ਬਣੇ ਨੇ ਵੱਖੋ ਵੱਖ, ਉਹਨਾਂ 'ਚ ਜਿਵੇਂ ਪਾਣੀਆਂ ਦੀ ਵੰਡ ਹੋਈ ਹੈ ਉਹਦੇ ਤੇ ਆ ਜਾਓ।
ਜੀ,
ਤੇ ਜੇ ਪੰਜਾਬ ਦੇ ਪਾਣੀਆਂ ਤੇ ਹਰਿਆਣਾ ਦਾ ਹੱਕ ਹੈ, ਫਿਰ ਜਮਨਾ ਤੇ ਸਾਡਾ ਵੀ ਹੱਕ ਹੈ,
ਬਿਲਕੁਲ। ਜੀ
ਫਿਰ ਉਹਦੀ ਵੰਡ ਕਿੱਥੇ ਜਾਊਗੀ? ਸੋ ਇਸ ਲਈ ਇਹ ਕਿਤੇ ਮੁੱਖ ਮੰਤਰੀ ਅੱਜ ਜਿਹੜੀ ਜਿਹੜੀ ਸ਼ੈਲੀ 'ਚ ਬੋਲ ਰਹੇ ਸੀ ਨਾ, ਇਹ ਕੇਂਦਰ ਦੇ ਬੀਜੇਪੀ ਦੇ ਨੁਮਾਇੰਦਿਆਂ ਵਾਲੀ ਸ਼ੈਲੀ ਸੀ।
ਜੀ।
ਅੱਜ ਉਹਨਾਂ ਦੀ ਬੋਲੀ ਸੀ ਕਿ ਮੁੱਖ ਮੰਤਰੀ ਦੀ ਕੁਰਸੀ ਇੱਧਰੋਂ ਖਤਰੇ 'ਚ ਹੈ, ਉੱਧਰੋਂ ਲੈਣ ਦੀ ਤਿਆਰੀ ਤਾਂ ਨਹੀਂ, ਕਿਤੇ ਇੱਧਰ ਵਾਲੇ ਬਦਲਣ ਨੂੰ ਫਿਰਦੇ ਆ, ਹਟਾਉਣ ਨੂੰ ਫਿਰਦੇ ਆ, ਸੋਚਿਆ ਜਾ ਰਿਹਾ, ਇਸ ਲਈ ਉੱਧਰ ਤਾਂ ਨਹੀਂ ਕੋਸ਼ਿਸ਼, ਕਿਤੇ ਉਹਨਾਂ ਨੇ ਬਾਂਹ ਤਾਂ ਨਹੀਂ ਮਰੋੜਤੀ ਕੋਈ।
ਹੂੰ ਜੀ
ਕਿ ਜੇ ਇੱਥੇ ਦਰਬਾਰਾ ਸਿੰਘ ਨੂੰ ਕਿਵੇਂ ਦੇਖਿਆ ਜਾਂਦਾ ਸਭ ਯਾਦ ਕਰਨ, ਜਿਹੜਾ ਕਹਿੰਦਾ ਕਿ ਜੀ ਨੋਕ ਦੇ ਉੱਤੇ ਜੀ, ਰਿਵਾਲਵਰ ਦੀ ਨੋਕ ਤੇ ਜੀ ਬੰਦੂਕ ਰੱਖ ਕੇ ਮੇਰੇ ਸਿਰ ਤੇ ਮੇਰੇ ਤੋਂ ਦਸਤਖਤ ਕਰਾ ਲਏ ਸੀ ਪਾਣੀ ਵਾਲੇ ਮਸਲੇ ਤੇ।
ਜੀ,
ਲੋਕ ਅੱਜ ਤੱਕ ਯਾਦ ਕਰਦੇ ਆ ਕਿ ਮਿੱਤਰ ਗੱਦਾਰੀ ਕੀਤੀ ਆ, ਜੇ ਗੋਲੀ ਚੱਲ ਜਾਂਦੀ ਫਿਰ ਕਿਸੇ ਪੰਜਾਬ ਲਈ ਕੁਰਬਾਨ ਹੋ ਜਾਣਾ, ਕੀ ਹਰਜ ਸੀ।
ਹੂੰ ਜੀ
ਬਰਨਾਲਾ ਹੋਰੀ ਕਹਿੰਦੇ ਜੀ ਮੈਂ ਤਾਂ ਤਾਂ ਲੈ ਲਈ ਜੀ, ਇਹ ਸਮਝੌਤਾ ਸੀਗਾ ਜੀ ਰਾਜੀਵ ਲੌਂਗੋਵਾਲ। ਰਾਜੀਵ ਲੌਂਗੋਵਾਲ ਸਮਝੌਤੇ ਦਾ ਚੰਡੀਗੜ੍ਹ ਵੀ ਦੇਣਾ ਸੀ, ਰਾਜੀਵ ਲੌਂਗੋਵਾਲ ਸਮਝੌਤੇ 'ਚ ਤਾਂ ਪੰਜਾਬੀ ਬੋਲਦੇ ਪਿੰਡ ਵੀ ਦੇਣੇ ਸੀ, ਉਹ ਕਿੱਥੇ ਹੈ?
ਬਿਲਕੁਲ।
ਤੇ ਆਹ ਕਿੱਥੇ ਆ ਕਿ ਹਾਂ SYL ਲੈਣੀ ਹੈ? ਤੇ ਬਰਨਾਲਾ ਵੀ ਉਸੇ ਕੈਟਾਗਰੀ 'ਚ ਆਉਂਦਾ। ਤੇ ਕੈਪਟਨ ਅਮਰਿੰਦਰ ਜਿਹੜਾ ਕਹਿੰਦਾ ਮੈਂ ਪਾਣੀਆਂ ਦੇ ਰਾਖੇ, ਪਾਣੀਆਂ ਦੇ ਸਮਝੌਤੇ ਖਤਮ ਕੀਤੇ, ਉਸ ਨੇ ਸਾਡੇ ਗਲ ਨਵੀਂ ਮੱਤ ਪਾਤੀ ਜਦੋਂ ਪੰਜਾਬ ਦੀ ਵਿਧਾਨ ਸਭਾ 'ਚ ਇਹ ਕਿਹਾ ਕਿ ਜਿੰਨਾ ਪਾਣੀ ਜਾਂਦਾ ਓਨਾ ਜਾਂਦਾ ਰਹੂਗਾ।
ਜੀ।
ਤੇ ਪ੍ਰਕਾਸ਼ ਸਿੰਘ ਬਾਦਲ ਜਿਹੜੇ ਕਹਿੰਦੇ ਜੀ ਦੇਵੀ ਲਾਲ ਨਾਲ ਸਮਝੌਤਾ ਕਰਕੇ ਸਾਰਾ ਕੁਝ ਕਰਾ ਕੇ ਤੇ ਹੁਣ ਪਾਣੀਆਂ। ਸੋ ਇਸ ਲਈ ਇਸ ਆਵਾਮ 'ਚ ਸਾਰੇ ਨੰਗੇ ਨੇ। ਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਇਸ ਕੈਟਾਗਰੀ ਆਪਣਾ ਨਾਂ ਨਾ ਲਿਖਾ ਲਿਓ ਕਿਤੇ। ਤੁਹਾਡੇ ਨਾਲ ਤੁਹਾਡੇ ਅਧਿਕਾਰੀ ਸੀ, ਅਫਸਰ ਸੀ, ਤੁਸੀਂ ਆਪਣਾ ਕੇਸ ਕਿਵੇਂ ਰੱਖਿਆ ਤੁਸੀਂ ਮੀਡੀਆ ਨੂੰ ਇਹ ਨਹੀਂ ਦੱਸਿਆ। ਤੁਸੀਂ ਤੱਥ ਕਿਹੜੇ ਰੱਖੇ, ਤੁਸੀਂ ਦਲੀਲਾਂ ਕਿਹੜੀਆਂ ਰੱਖੀਆਂ, ਤੁਸੀਂ ਇਹ ਨਹੀਂ ਦੱਸਿਆ।
ਜੀ।
ਇਹਦਾ ਮਤਲਬ ਤੁਸੀਂ ਦੱਸਣ ਨਹੀਂ ਗਏ, ਤੁਹਾਨੂੰ ਸਮਝਾ ਕੇ ਤੋਰ ਦਿੱਤਾ ਗਿਆ ਕਿ ਤੁਸੀਂ ਸਿੰਧੂ ਜਲ ਸੰਧੀ ਵਾਲੇ ਪਾਣੀ ਦੀ ਗੱਲ ਕਰੋ ਜੀ, ਤੁਹਾਨੂੰ ਉਹ ਮਿਲੂਗਾ, ਲਓ ਜੀ ਉਹ ਚੋਂ ਅਸੀਂ ਲੈ ਲਾਂਗੇ, ਤੇ ਤੁਸੀਂ ਗਾਹਾਂ ਮੱਧ ਪ੍ਰਦੇਸ਼ ਤੱਕ ਦੇਣਾ ਮੰਨਿਆ। ਤੁਹਾਡੇ ਮੂੰਹ ਤੇ ਜੇ ਸ਼ਬਦ ਆਏ ਇਹਦਾ ਮਤਲਬ ਹੈ ਕੱਲ ਨੂੰ ਵਿਧਾਨ ਸਭਾ ਦਾ ਸੈਸ਼ਨ ਹੈ ਤੇ ਉੱਥੇ ਹੰਗਾਮਾ ਹੋਊਗਾ, ਪਰ ਉਹ ਤਾਂ ਹੋਊਗਾ ਜੇ ਵਿਰੋਧੀ ਧਿਰਾਂ 'ਚ ਜਾਨ ਹੋਊਗੀ।
ਬਿਲਕੁਲ। ਜੀ। ਜੀ। ਦੀਪਕ ਜੀ, ਇਸੇ ਦੇ ਨਾਲ ਪੰਜਾਬ ਦੀ ਨਬਜ਼ ਦੀ ਗੱਲ ਕਰ ਲੈਂਦੇ ਹਾਂ। ਟਰਾਂਸਪੋਰਟੇਸ਼ਨ ਨਬਜ਼ ਹੁੰਦੀ ਹੈ ਕਿਸੇ ਵੀ ਸੂਬੇ ਦੀ। ਅੱਜ ਦਾ ਦਿਨ ਇੱਕ ਐਸਾ ਦਿਨ ਸੀ ਜਦੋਂ PRTC ਵੱਲੋਂ ਪੰਜਾਬ ਦੀ ਨਬਜ਼ ਨੂੰ ਰੋਕਿਆ ਗਿਆ। ਬਹੁਤ ਲੋਕ ਜੋ ਆਪਣੀ ਮੰਜ਼ਿਲ ਤੱਕ ਜਾਣਾ ਚਾਹੁੰਦੇ ਸੀ ਨਹੀਂ ਜਾ ਸਕੇ।
ਇਹ ਭਰੋਸਾ ਤਾਂ ਉਹਨਾਂ ਨਾਲ ਮੀਟਿੰਗਾਂ ਕਰਦਿਆਂ ਹੋਏ ਜਦੋਂ ਚੋਣ ਪ੍ਰਚਾਰ ਕਰਦੇ ਸੀ ਤਦ ਵੀ ਦਿੱਤਾ ਸੀ ਉਹਨਾਂ ਨੂੰ। ਕਿਉਂ ਪੰਜਾਬ ਦੇ ਹਰ ਵਿਭਾਗ ਦੇ ਵਿੱਚ ਕੱਚੇ ਮੁਲਾਜ਼ਮ, ਡੇਲੀ ਵੇਜ ਵਾਲੇ, ਦਿਹਾੜੀ ਦੱਪੇ ਵਾਲੇ, ਸਾਰਿਆਂ ਨੂੰ ਤੁਸੀਂ ਪੱਕੇ ਕਰਨ ਦੇ ਵਾਅਦੇ ਕੀਤੇ ਸੀ। ਭੈਣਾਂ ਬਣਾ ਕੇ ਟੈਂਕੀਆਂ ਤੋਂ ਉਤਾਰੀਆਂ ਸੀ ਕੁੜੀਆਂ ਕੇਜਰੀਵਾਲ ਨੇ।
ਜੀ। ਬਿਲਕੁਲ।
ਕੀ ਬਣਿਆ ਜੀ ਉਹਨਾਂ ਦਾ? ਕਿੰਨੇ ਕੁ ਪੱਕੇ ਹੋ ਗਏ?
ਨਜ਼ਰਬੰਦ ਕੀਤੇ ਜੀ। ਜੀ।
ਔਰ ਇਸੇ ਟਰਾਂਸਪੋਰਟ ਵਾਲਿਆਂ ਨਾਲ ਇੱਕ ਵਾਰ ਨਹੀਂ ਦਰਜਨਾਂ ਬੈਠਕਾਂ ਹੋ ਚੁੱਕੀਆਂ, ਹਰ ਵਾਰ ਮਿੱਠੀ ਗੋਲੀ ਲੋਲੀਪੌਪ ਦੇ ਕੇ ਤੋਰ ਦਿੱਤਾ ਜਾਂਦਾ।
ਬਿਲਕੁਲ।
ਅੱਜ ਦੇਸ਼ ਵਿਆਪੀ ਹੜਤਾਲ ਸੀ, 25 ਕਰੋੜ ਦੇ ਕਰੀਬ ਕਰਮਚਾਰੀ ਇਸ ਹੜਤਾਲ 'ਚ ਸ਼ਿਰਕਤ ਕਰ ਰਹੇ ਸੀ।
ਜੀ।
ਠੀਕ ਹੈ, ਸੋ ਕਾਲਡ ਨੈਸ਼ਨਲ ਮੀਡੀਆ ਨੇ ਉਸ ਹੜਤਾਲ ਦੀ ਗੱਲ ਨਹੀਂ ਕਰਨੀ ਹੈ ਨਾ, ਉਹਨੂੰ ਦਿਖਾਉਣਾ ਨਹੀਂ, ਪਰ ਉਹਦਾ ਅਸਰ ਰਸੂਖ ਰਿਹਾ, ਕੰਮ ਪ੍ਰਭਾਵਿਤ ਹੋਏ, ਲੋਕਾਂ ਨੂੰ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪਿਆ, ਆਵਾਜਾਈ 'ਚ ਵਿਘਨ ਪਿਆ, ਤੇ ਉਹਦੇ ਵਿੱਚ ਪੰਜਾਬ ਦੀ ਇਹ ਜਿਹੜੀ 3 ਰੋਜ਼ਾ ਹੜਤਾਲ ਸੀ ਉਹ ਵੀ ਉਹਦੇ ਦਾ ਹਿੱਸਾ ਬਣ ਗਈ, ਚਲੋ ਹੈ ਨਾ ਉਹਦੇ ਨਾਲ ਜੁੜ ਕੇ।
ਜੀ। ਹੂੰ। ਜੀ।
ਪਰ ਸ਼ਾਮ ਢਲਦਿਆਂ ਢਲਦਿਆਂ ਹਰਪਾਲ ਚੀਮਾ ਜੀ ਉਹਨਾਂ ਨੇ ਸ਼ਾਇਦ ਗੱਲਬਾਤ ਲਈ ਬੁਲਾ ਲਿਆ ਸੀ ਕਹਿੰਦੇ ਹੈ ਨਾ, ਤੇ ਉਹ ਗੱਲਬਾਤ ਨੇੜੇ ਲੱਗ ਗਈ ਹੈ ਜੀ, ਕਹਿੰਦੇ ਕਿ ਲਓ ਜੀ ਫਿਰ ਭਰੋਸਾ ਮਿਲ ਗਿਆ, ਪੱਕੇ ਕਰ ਦਾਂਗੇ। ਕਦੋਂ ਕਰ ਦਿਆਂਗੇ ਜੀ? ਕੋਈ ਆਰਡਰ ਦੀ ਕਾਪੀ, ਕੋਈ ਗਰੰਟੀ, ਕੋਈ ਸਮਝੌਤੇ ਦੀ ਕਾਪੀ, ਕਿ ਮੀਡੀਆ ਬਿਆਨੀਆਂ ਹੀ ਹੈ?
ਜੀ। ਹੂੰ।
ਸੋ ਇਹ ਅਗਲੇ 1.25 ਸਾਲ ਤੱਕ ਚੱਲੀ ਜਾਊਗਾ। ਪੰਜਾਬ ਦੇ ਵਿੱਚ ਬਿਜਲੀ ਵਿਭਾਗ ਤੇ ਟਰਾਂਸਪੋਰਟ ਵਿਭਾਗ ਡੁੱਬ ਰਿਹਾ ਜਨਾਬ,
ਜੀ।
ਅਦਾਇਗੀਆਂ ਨਹੀਂ ਪੂਰੀਆਂ ਹੋ ਪਾ ਰਹੀਆਂ। ਬਿਜਲੀ ਵਿਭਾਗ ਦਾ ਹੁਣ ਤਾਰਿਆ ਬਕਾਇਆ, ਤਾਰਿਆ ਕਿਵੇਂ? ਕਰਜ਼ਾ ਲੈ ਕੇ, ਕੰਨ ਇਧਰੋਂ ਫੜਿਆ ਤੇ ਕੰਨ ਉਧਰੋਂ ਫੜਿਆ, ਫਰਕ ਕੀ ਹੈ ਜਨਾਬ?
ਬਿਲਕੁਲ।
ਕਰਜ਼ਾ ਤਾਂ ਸਿਰ ਤੇ ਖੜਾ ਹੈ
ਜੀ।
ਸੋ ਇਸ ਲਈ ਸਿਰਫ ਤੇ ਸਿਰਫ ਵੋਟਾਂ ਪੱਕੀਆਂ ਕਰਨ ਲਈ ਪੰਜਾਬ ਨੂੰ ਦਾਅ ਤੇ ਲਾ ਦਿਓ। ਅੱਜ ਤਾਂ ਮੈਨੂੰ ਉਹ 10 ਲੱਖ ਦਾ ਫਿਕਰ ਖੜਾ ਹੈ ਜਿਹੜਾ ਕਹਿੰਦੇ ਜੀ ਅਸੀਂ ਸਾਰੇ ਪੰਜਾਬ ਨੂੰ ਸਿਹਤ ਬੀਮਾ ਦੇਤਾ।
ਜੀ।
ਉਹ ਹਸਪਤਾਲ ਬਿਮਾਰ ਨੇ, ਹਸਪਤਾਲਾਂ 'ਚ ਮਸ਼ੀਨਾਂ ਕੰਮ ਨਹੀਂ ਕਰਦੀਆਂ।
ਬਿਲਕੁਲ। ਹੂੰ।
ਜਿਹੜੇ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਸੀ ਸਕੈਨਰ ਮਸ਼ੀਨਾਂ 'ਚੋਂ ਕਬੂਤਰ ਉੱਡਦੇ ਨੇ ਜੀ, ਆਲਣੇ ਪਏ ਨੇ, ਹੁਣ ਕੀ ਬਦਲ ਗਿਆ ਜੀ ਉੱਥੇ?
ਜੀ।
ਦਵਾਈਆਂ ਨਹੀਂ ਪੂਰੀਆਂ, ਪੱਟੀ ਤੱਕ ਨਹੀਂ ਮਿਲਦੀ। ਸਿਰ ਦੁਖਣ ਦੀ ਪੱਟੀ ਲੈਣ ਲਈ ਵੀ ਅਗਲੇ ਨੂੰ ਪਰਚੀ ਤੇ ਲਿਖਾ ਕੇ ਡਾਕਟਰ ਤੋਂ ਤਾਂ ਮੈਡੀਕਲ ਸਟੋਰ ਜਾਣਾ ਪੈਂਦਾ।
ਬਿਲਕੁਲ ਜੀ।
ਤੇ ਪਹਿਲਾਂ ਸਿਹਤ ਵਾਲੇ ਮਾਮਲੇ 'ਚ ਹਸਪਤਾਲ ਦਾ ਤੰਦਰੁਸਤ ਕਰ ਲਓ। ਸੋ ਇਸ ਲਈ ਇਹ ਪੰਜਾਬ ਦੇ ਗਲ ਕਿਤੇ ਨਵਾਂ ਫਾਹਾ ਨਾ ਪੈ ਜਾਵੇ ਖਜ਼ਾਨਿਆਂ ਦਾ, ਇਹ ਸਮਝਣ ਦੀ ਲੋੜ ਹੈ। ਕਿਤੇ ਨਾ ਕਿਤੇ ਕੱਚੇ ਕਾਮੇ ਪੱਕੇ ਕਾਮੇ ਦੇ ਵਾਅਦੇ ਤੁਹਾਡੇ ਕੋਲ ਸੀ, ਉਹਦੇ ਪੈਰਲਲ ਤੁਸੀਂ ਆਮਦਨ ਵੀ ਦਿਖਾਉਣੀ ਪੈਣੀ ਹੈ ਜਨਾਬ ਤੁਹਾਨੂੰ।
ਜੀ।
ਇੱਥੇ ਅਸੀਂ ਇਹ ਵੀ ਦੇਖਿਆ ਕਿ ਨਿਯੁਕਤੀ ਪੱਤਰ ਦੇਣ ਤੋਂ ਬਾਅਦ 4-4 ਮਹੀਨੇ ਕਈਆਂ ਨੂੰ ਨਿਯੁਕਤੀਆਂ ਨਹੀਂ ਮਿਲਦੀਆਂ ਸੀਗੀਆਂ ਕਿ ਸਟੇਸ਼ਨ ਕਿਹੜਾ ਜੀ।
ਬਿਲਕੁਲ।
ਸੋ ਬੜੀ ਚੁਣੌਤੀ ਹੈ ਪੰਜਾਬ ਦੇ ਮੂਹਰੇ, ਆਰਥਿਕ ਤੌਰ ਤੇ ਬਹੁਤ ਬੜਾ ਮਸਲਾ ਹੈ ਔਰ ਕਾਮਿਆਂ ਦੀਆਂ ਮੰਗਾਂ ਜਾਇਜ਼ ਨੇ, ਖਾਸ ਕਰਕੇ ਇਸ ਲਈ ਵੀ ਕਿ ਤੁਸੀਂ ਵਾਅਦੇ ਕਰਕੇ ਵੀ ਆਏ ਸੀ, ਜੇ ਵਾਅਦੇ ਨਾ ਕੀਤੇ ਹੋਵੇ ਤਾਂ ਵੀ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ।
ਜੀ। ਜੀ।
ਪਰ ਇਹਨਾਂ ਕੋਲ ਲਾਰੇ ਨੇ, ਪਹਿਲੀਆਂ ਸਰਕਾਰਾਂ ਲਈ ਹਾਲ ਹੈ, ਕੋਈ ਬਦਲਾਅ ਨਹੀਂ ਆਇਆ ਜਨਾਬ।
ਜੀ। ਦੀਪਕ ਜੀ, ਇਸੇ ਦੇ ਨਾਲ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਇੱਕ ਬਿਆਨ ਬੇਅਦਬੀਆਂ ਨੂੰ ਲੈ ਕੇ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਠੀਕ ਹੈ, ਵਿਧਾਨ ਸਭਾ ਦੇ ਵਿੱਚ ਗੱਲ ਹੋਈ ਹੈ, ਠੀਕ ਹੈ, ਬਿੱਲ ਪਾਸ ਜੋ ਹੈ ਉਹ ਕਰ ਰਹੇ ਨੇ, ਪਰ ਜੋ ਸਖਤ ਤੋਂ ਸਖਤ ਸਜ਼ਾ ਬੇਅਦਬੀ ਦੀ ਹੋਣੀ ਚਾਹੀਦੀ ਹੈ, ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ।
ਦੇਖੋ, ਬੇਅਦਬੀਆਂ ਦੇ ਮਸਲੇ ਦੇ ਉੱਤੇ ਮੰਨਿਆ ਜਾ ਰਿਹਾ ਸੀਗਾ ਕਿ ਜਿਹੜਾ ਇਹ ਵਿਸ਼ੇਸ਼ ਇਜਲਾਸ ਬੁਲਾਇਆ ਜਾ ਰਿਹਾ ਉਸੇ ਲਈ ਬੁਲਾਇਆ ਜਾ ਰਿਹਾ ਕਿ ਕੋਈ ਸਖਤ ਕਾਨੂੰਨ ਬਿੱਲ ਲਿਆਂਦਾ ਜਾਊਗਾ, ਜਿਹਨੂੰ ਕਾਨੂੰਨ ਬਣਾ ਕੇ ਪੇਸ਼ ਕੀਤਾ ਜਾਊਗਾ।
ਜੀ।
ਇਹ ਕੋਸ਼ਿਸ਼ਾਂ ਬਾਦਲਾਂ ਨੇ ਵੀ ਕੀਤੀਆਂ, ਕੋਸ਼ਿਸ਼ਾਂ ਕੈਪਟਨ ਹੋਣਾਂ ਨੇ ਵੀ ਕੀਤੀਆਂ, ਕਿਉਂਕਿ ਸਾਡੀਆਂ ਭਾਵਨਾਵਾਂ ਨਾਲ ਜੁੜਿਆ, ਸਾਡੇ ਅਕੀਦੇ ਨਾਲ ਜੁੜਿਆ, ਸਾਡੇ ਧਰਮਾਂ ਨਾਲ ਜੁੜਿਆ ਮਸਲਾ।
ਜੀ। ਬਿਲਕੁਲ।
ਸੋ ਲਗਾਤਾਰ ਪੰਜਾਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦਾ ਹੋਣਾ, ਹੋਰ ਧਾਰਮਿਕ ਗ੍ਰੰਥਾਂ ਦੀ ਬੇਅਦਬੀਆਂ ਦਾ ਹੋਣਾ ਤੇ ਉਹ ਤੋਂ ਬਾਅਦ ਦੋਸ਼ੀਆਂ ਦਾ ਫੜਿਆ ਜਾਣ ਦੇ ਬਾਵਜੂਦ ਸਜ਼ਾਵਾਂ ਨਾ ਮਿਲਣੀਆਂ, ਔਰ ਕਈ ਮਾਮਲੇ 'ਚ ਜੀ ਇਹ ਤਾਂ ਪਾਗਲ ਨੇ ਜੀ, ਇਹ ਤਾਂ ਸਦਾਈ ਹੈ ਜੀ, ਹੈਂ ਇਹ ਤਾਂ ਕਮਲਾ ਹੈ ਜੀ, ਹੈ ਨਾ, ਇਹੋ ਜਿਹੇ ਮਾਮਲੇ। ਮਤਲਬ ਕਮਲੇ ਤਾਂ ਪਹਿਲਾਂ ਵੀ ਸੀ ਦੁਨੀਆ 'ਚ,
ਜੀ।
ਸਦਾਈ ਤਾਂ ਪਹਿਲਾਂ ਵੀ ਸੀ, ਪਹਿਲਾਂ ਕਿਉਂ ਨਹੀਂ ਅਜਿਹੀਆਂ ਘਟਨਾਵਾਂ, ਅਚਾਨਕ ਅਜਿਹੀਆਂ ਘਟਨਾਵਾਂ ਕਿਉਂ ਵਾਪਰਨ ਲੱਗੀਆਂ?
ਬਿਲਕੁਲ।
ਉਸ ਸਮੇਂ ਜਦੋਂ ਸੁਰੱਖਿਆ ਦੇ ਸਾਧਨ ਨੇ, ਜਦੋਂ ਕੈਮਰੇ ਲੱਗਿਆ, ਸਾਰਾ ਕੁਝ ਲੱਗਿਆ, ਪਤਾ ਕਿ ਫੜ ਵੀ ਹੋ ਜਾਣਾ।
ਬਿਲਕੁਲ।
ਸੋ ਉਹਦੀ ਕੜੀ ਤੱਕ ਅੱਜ ਤੱਕ ਕੋਈ ਸਰਕਾਰ ਨਹੀਂ ਪਹੁੰਚੀ ਕਿ ਇਹਦੇ ਪਿੱਛੇ ਕਿਹੜੀ ਮਨਸ਼ਾ ਕੰਮ ਕਰਦੀ ਹੈ, ਕਿਹੜੀ ਸ਼ਰਾਰਤੀ ਧਿਰ ਕੰਮ ਕਰਦੀ ਹੈ।
ਜੀ।
ਇਹ ਤਾਂ ਉਹੀ ਤੂਤਾਂ ਵਾਲਾ ਖੂਹ ਵਾਲਾ ਕੰਮ ਹੈ ਕਿ ਉੱਥੇ ਜੀ ਮਸਜਿਦ 'ਚ ਸੂਰ ਵੱਢ ਕੇ ਸਿੱਟਤਾ ਜੀ, ਮੰਦਿਰ 'ਚ ਗਊ ਦਾ ਸਿਰ ਵੱਢ ਕੇ ਸਿੱਟਤਾ। ਅਜੇ ਤੱਕ ਕੋਈ ਕੁਛ ਇਹਦਾ ਮਤਲਬ ਬਦਲਿਆ ਕੀ ਹੈ ਜਨਾਬ?
ਜੀ। ਹੂੰ।
ਤੇ ਇਸ ਲਈ ਉਮੀਦ ਕੀਤੀ ਜਾਂਦੀ ਹੁੰਦੀ ਹੈ ਕਿ ਸਰਕਾਰਾਂ ਇਹਦੇ ਤੇ ਕੰਮ ਕਰਨਗੀਆਂ। ਕੁੰਵਰ ਵਿਜੇ ਪ੍ਰਤਾਪ ਤੋਂ ਇਹ ਤੋਂ ਕੰਮ ਲਊਗੀ, ਉਮੀਦ ਸੀ ਪੰਜਾਬ ਨੂੰ,
ਬਿਲਕੁਲ। ਹੂੰ।
ਪਰ ਤੁਸੀਂ ਉਹਨੂੰ ਤਾਂ ਪਾਰਟੀ ਤੋਂ ਬਾਹਰ ਕੱਢ ਕੇ ਰੱਖਤਾ ਤੇ ਤੁਹਾਨੂੰ ਲੱਗਦਾ ਕਿ ਅਜੇ ਵੀ ਇਹ ਭਾਵਨਾਤਮਕ ਮਸਲਾ ਹੈ।
ਜੀ। ਹੂੰ।
ਤੇ ਕਹਿੰਦੇ ਕਿ ਸਪੀਕਰ ਸਾਹਿਬ ਵੀ ਇਸ ਮਸਲੇ ਤੇ ਜ਼ੋਰ ਅਜ਼ਮਾਇਸ਼ ਕਰ ਰਹੇ ਨੇ ਕਿ ਭਾਈ ਮੇਰਾ ਇਲਾਕਾ, ਮੈਂ ਤਾਂ ਕੱਲ੍ਹ ਨੂੰ ਵੋਟਾਂ ਵੀ ਲੈਣੀਆਂ, ਕੁਛ ਕਰੋ।
ਜੀ।
ਸੋ ਇਸ ਲਈ ਇਹਦੀ ਤਿਆਰੀ ਹੋ ਗਈ ਸੀ, ਕੇਜਰੀਵਾਲ ਰਾਜਨੀਤਿਕ ਸਟੇਜਾਂ ਤੋਂ ਬੋਲਣ ਲੱਗ ਪਏ ਸੀ।
ਹੂੰ। ਜੀ।
ਪਰ ਜਿੰਨੀ ਕੁ ਜਾਣਕਾਰੀ ਮੇਰੇ ਕੋਲ ਹੈ ਕਿ ਸ਼ਾਇਦ ਸਰਕਾਰ ਅਜਿਹਾ ਬਿੱਲ ਲਿਆਉਣ ਤੋਂ ਭਗੌੜੀ ਹੋ ਰਹੀ ਹੈ।
ਕੋਈ ਬਿੱਲ ਨਹੀਂ ਆ ਰਿਹਾ। ਹੋ ਸਕਦਾ ਰਾਤੋਂ ਰਾਤ ਕੁਝ ਬਦਲ ਜਾਵੇ ਫੈਸਲਾ, ਪਰ ਜਿਸ ਸਮੇਂ ਮੈਂ ਗੱਲ ਕਰ ਰਿਹਾ, ਮੈਂ ਉਸ ਸਮੇਂ ਦੀ ਗੱਲ ਕਰ ਰਿਹਾ।
ਜੀ।
ਅਜਿਹਾ ਸ਼ਾਇਦ ਕੁਝ ਨਹੀਂ ਲਿਆਉਣ ਦੀ ਤਿਆਰੀ, ਫਿਲਹਾਲ ਇਹ ਤੋਂ ਪਿੱਛੇ ਹਟਿਆ ਜਾ ਰਿਹਾ। ਉਹ ਨੁਕਤਾ ਨਿਗਾਹ ਕੀ ਹੈ, ਇਹਦਾ ਕਾਰਨ ਨਹੀਂ ਪਤਾ, ਪਰ ਇਹ ਹੈ। ਹਾਂ, ਜਿੱਥੋਂ ਤੱਕ ਧਾਮੀ ਸਾਹਿਬ ਦਾ ਸਵਾਲ ਹੈ, ਮੈਨੂੰ ਲੱਗਦਾ ਧਾਮੀ ਹੋਰੀ ਭਾਵਨਾਤਮਕ ਤੌਰ ਦੇ ਉੱਤੇ ਇਹ ਮੰਗ ਕਰ ਰਹੇ ਨੇ ਕਿ ਇਸ ਮਸਲੇ ਦੇ ਵਿੱਚ ਮਿਸਾਲੀ ਸਜ਼ਾ, ਫਾਂਸੀ ਸਜ਼ਾ ਦਿੱਤੀ ਜਾਵੇ।
ਜੀ,
ਪਰ ਓਵਰਆਲ ਜੇਕਰ ਆਪਾਂ ਇੱਕ ਰਾਏ ਦੇਖੀਏ, ਦੁਨੀਆ ਭਰ 'ਚ ਵੀ ਔਰ ਭਾਰਤ 'ਚ ਵੀ ਇਹ ਰਾਏ ਬਣ ਰਹੀ ਹੈ ਕਿ ਫਾਂਸੀ ਸਜ਼ਾ ਕਿਸੇ ਮਸਲੇ ਦਾ ਹੱਲ ਨਹੀਂ।
ਜੀ।
ਇਹ ਮੰਗ ਨਾਲ ਆਪਾਂ ਇੱਕ ਪਾਸੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦੇ ਹਾਂ ਤੇ ਉੱਧਰ ਫਾਂਸੀ ਮਾਫੀ ਲਈ ਆਪਾਂ ਅਪੀਲਾਂ ਲਾਈਆਂ ਹੋਈਆਂ, ਤੇ ਕੱਲ੍ਹ ਨੂੰ ਇਹ ਨਾ ਹੋਵੇ ਅਗਲੇ ਕਹਿਣ ਠੀਕ ਹੈ ਜੀ ਵੀ ਸਾਰਿਆਂ ਨੂੰ ਫਾਂਸੀ ਦੇਣੀ ਸ਼ੁਰੂ ਕਰੋ,
ਬਿਲਕੁਲ।
ਗੱਲ ਉੱਧਰ ਨੂੰ ਵੀ ਜਾ ਸਕਦੀ ਹੈ। ਦੂਸਰੇ ਪਾਸੇ ਮੈਨੂੰ ਲੱਗਦਾ ਕਿ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਇਹੋ ਜਿਹੇ ਢੰਗ ਦੀ ਸਜ਼ਾ ਮਿਲਣੀ ਚਾਹੀਦੀ ਹੈ ਕਿ ਦੁਨੀਆ ਉਹਨਾਂ ਨੂੰ ਪਲ ਪਲ ਮਰਦੇ ਦੇਖੇ ਕਿ ਆਹ ਇਹਨੇ ਕਰਤੂਤ ਕੀਤੀ ਸੀ, ਇਹ ਉਹਦਾ ਭੋਗੀ ਹੈ।
ਜੀ। ਜੀ।
ਸੋ ਇਸ ਲਈ ਕੋਈ ਮਿਸਾਲੀ ਸਜ਼ਾ ਉਸ ਤਰੀਕੇ ਦੀ ਇਸ ਕਾਨੂੰਨ ਦੇ ਤਹਿਤ ਲੈਣੀ ਚਾਹੀਦੀ ਹੈ। ਠੀਕ ਹੈ, ਧਾਮੀ ਉਸ ਤਰ੍ਹਾਂ ਉਹਨਾਂ ਦੀ ਆਪਣੀ ਭਾਵਨਾਤਮਕ ਤੌਰ ਤੇ ਮੰਗ ਹੈ। ਸਾਨੂੰ ਲੱਗਦਾ ਕਿ ਇਹਦੇ ਨਾਲ ਜੇ ਫਾਂਸੀ ਨਾਲ ਜੁਰਮ ਰੁਕਦੇ ਹੁੰਦੇ ਤਾਂ ਸ਼ਾਇਦ ਹੁਣ ਤੱਕ ਅਜਿਹੀਆਂ ਕਿੰਨੀਆਂ ਥਾਵਾਂ ਦੇ ਉੱਤੇ ਜਿਹੜੇ ਮਾਮਲੇ 'ਚ ਫਾਂਸੀ ਹੋਈ ਨੇ, ਫਿਰ ਉਹ ਘਟਨਾਵਾਂ ਦੁਬਾਰਾ ਕਦੇ ਵਾਪਰੀ ਹੀ ਨਾ ਹੁੰਦੀਆਂ।
ਜੀ।
ਸੋ ਲੋਕਾਂ ਨੂੰ ਸੁਚੇਤ ਕਰਕੇ, ਲੋਕਾਂ ਨੂੰ ਜਾਗਰੂਕ ਕਰਕੇ, ਸਮਾਜ ਨੂੰ ਸਿੱਖਿਅਤ ਕਰਕੇ, ਸਮਾਜ ਨੂੰ ਆਪਣੇ ਧਰਮ ਦਾ ਪਰਪੱਕ ਬਣਾਉਣ ਦੇ ਨਾਲ ਦੂਏ ਧਰਮਾਂ ਦਾ ਸਨਮਾਨ ਕਰਨਾ ਸਿਖਾ ਕੇ, ਇਹਦੇ ਨਾਲ ਸਮਾਜ ਮਜ਼ਬੂਤ ਤੇ ਤੰਦਰੁਸਤ ਬਣਦਾ ਹੈ। ਜੇ ਸਜ਼ਾਵਾਂ ਨਾਲ ਬਣਦੇ ਹੁੰਦੇ ਤਾਂ ਜਿੰਨੇ ਜੇਲ੍ਹ 'ਚ ਜਾਂਦੇ ਨੇ ਮੁੜ ਕੇ ਆ ਕੇ ਜੁਰਮ ਕਿਉਂ ਕਰਦੇ?
ਜੀ। ਦੀਪਕ ਜੀ, ਅਬੋਹਰ ਕੱਪੜਾ ਵਪਾਰੀ ਕਤਲ ਮਾਮਲੇ ਦੇ ਵਿੱਚ ਇੱਕ ਅਜੀਬੋ-ਗਰੀਬ ਮੋੜ ਆਇਆ ਹੈ। ਬੀਤੇ ਦਿਨ ਦੋ ਦੋਸ਼ੀਆਂ ਨੂੰ ਮੁੱਖ ਦੋਸ਼ੀ ਦੱਸਦੇ ਹੋਏ ਉਹਨਾਂ ਦਾ ਇਨਕਾਊਂਟਰ ਕਰ ਦਿੱਤਾ ਗਿਆ ਸੀ, ਪਰ ਅੱਜ ਜੋ ਹੈ ਕਹਾਣੀ ਬਿਲਕੁਲ ਬਦਲ ਗਈ ਹੈ। ਜੋ ਲੜਕੇ ਮਾਰੇ ਗਏ ਨੇ ਉਹਨਾਂ ਦੇ ਪਰਿਵਾਰਾਂ ਦਾ ਕਹਿਣਾ ਹੈ ਕਿ ਪੁਲਿਸ ਉਹਨਾਂ ਨੂੰ ਘਰੋਂ ਗ੍ਰਿਫਤਾਰ ਕਰਕੇ ਲੈ ਕੇ ਗਈ ਸੀ ਤੇ ਉਸ ਤੋਂ ਬਾਅਦ ਸਿੱਧਾ ਉਹਨਾਂ ਨੂੰ ਮੀਡੀਆ ਦੇ ਜ਼ਰੀਏ ਇਨਕਾਊਂਟਰ ਬਾਰੇ ਪਤਾ ਲੱਗਿਆ।
ਬਿਲਕੁਲ ਜੀ, ਆਪਾਂ ਕੱਲ੍ਹ ਵੀ ਗੱਲ ਕਰ ਰਹੇ ਸੀ ਕਿ ਪੰਜਾਬ 'ਚ ਜਿਸ ਤਰ੍ਹਾਂ ਦਾ ਪੁਲਿਸ ਰਾਜ ਹੈ, ਇਹ ਤਾਂ ਦੇਖੋ ਅਦਾਲਤੀ ਪ੍ਰਕਿਰਿਆ 'ਚ ਜਾ ਕੇ ਸਾਬਤ ਹੋਣਾ ਸੀਗਾ ਕਿ ਉਹ ਦੋਸ਼ੀ ਹੈਗੇ ਜਾਂ ਨਹੀਂ ਹੈਗੇ, ਉਹਨਾਂ ਦਾ ਰੋਲ ਕੀ ਸੀ। ਵੈਸੇ ਤਾਂ ਪੁਲਿਸ ਆਪੇ ਕਹਿ ਰਹੀ ਹੈ ਕਿ ਇਹ ਉਹ ਨੇ ਜਿਨ੍ਹਾਂ ਨੇ ਤਿੰਨਾਂ ਨੂੰ ਭਜਾਉਣ 'ਚ ਰੋਲ ਨਿਭਾਇਆ।
ਜੀ।
ਮਤਲਬ ਇੱਕ ਉਹ ਸੀ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ, ਦੋ ਸ਼ੂਟਰ ਸੀ ਜਿਨ੍ਹਾਂ ਨੇ ਗੋਲੀਆਂ ਮਾਰੀਆਂ ਉਸ ਅਬੋਹਰ ਦੇ ਕੱਪੜਾ ਵਪਾਰੀ ਸੰਜੇ ਵਰਮਾ ਹੋਰਾਂ ਨੂੰ, ਹੈ ਨਾ।
ਜੀ।
ਸੋ ਇਸ ਲਈ ਉਹ ਇਹ ਕਹਿੰਦੇ ਕਿ ਇਹ ਉਹ ਬੰਦੇ ਸੀਗੇ ਤਿੰਨ ਜਿਨ੍ਹਾਂ ਨੇ ਉਹਨਾਂ ਤਿੰਨਾਂ ਨੂੰ ਭਜਾਇਆ, ਤੇ ਇਹ ਕਾਰ ਵਾਲੇ ਬੰਦੇ ਸੀ, ਇਸ ਲਈ ਕਹਿੰਦੇ ਭਜਾਉਣ ਵਾਲੇ ਬੰਦੇ ਸੀਗੇ, ਫੜ ਲਏ ਜੀ।
ਬਿਲਕੁਲ। ਜੀ।
ਮੋਟਰਸਾਈਕਲ ਵੀ ਕਈ ਥਾਵਾਂ ਤੇ ਵਿਕਿਆ ਜੀ, ਕਾਰ ਵੀ ਕਈ ਥਾਵਾਂ ਤੇ ਵਿਕੀ ਹੈ। ਤੇ ਜੀ ਇਹ ਜਦੋਂ ਇਹਨਾਂ ਤੋਂ ਹਥਿਆਰ, ਇੱਕ ਪਾਸੇ ਤਾਂ ਇਹ ਭਜਾਉਣ ਵਾਲੇ ਸੀ, ਫਿਰ ਇਹਨਾਂ ਕੋਲੋਂ ਹਥਿਆਰ ਦੀ ਬਰਾਮਦਗੀ ਦਾ ਕੀ ਮਸਲਾ ਆ ਗਿਆ ਜੀ, ਤਾਂ ਹੁਣ ਪੁਲਿਸ ਜਾਣਦੀ ਹੈ।
ਬਿਲਕੁਲ।
ਤੇ ਇਹ ਕਮਾਲ ਹੋ ਰਿਹਾ ਕਿ ਜਦੋਂ ਵੀ ਹਥਿਆਰ ਬਰਾਮਦ ਕਰਨ ਜਾਓ ਤਾਂ ਪੁਲਿਸ ਤੇ ਹਮਲਾ ਹੋ ਜਾਂਦਾ।
ਜੀ।
ਬਈ ਇੱਕ ਵਾਰ ਤੁਸੀਂ ਕਿਸੇ ਮੋੜ ਤੋਂ ਮੁੜੋ ਤੇ ਉੱਥੇ ਟੋਆ ਆ ਜਾਵੇ, ਦੂਜੀ ਵਾਰ ਮੋਟਰਸਾਈਕਲ ਮੁੜਨ ਲੱਗਿਆ, ਗੱਡੀ ਮੁੜਨ ਲੱਗਿਆ, ਤੁਹਾਨੂੰ ਆਪੇ ਯਾਦ ਆਉਂਦਾ ਕਿ ਇੱਥੇ ਇੱਕ ਟੋਆ ਸੀ।
ਜੀ। ਬਿਲਕੁਲ।
ਤੇ ਪੰਜਾਬ ਪੁਲਿਸ ਨੂੰ ਅਜੇ ਤੱਕ ਪਤਾ ਹੀ ਨਹੀਂ ਲੱਗਦਾ ਕਿ ਹਰ ਵਾਰ ਤੁਸੀਂ ਦੋਸ਼ੀਆਂ ਨੂੰ ਫੜ ਕੇ ਜਦੋਂ ਬਰਾਮਦਗੀ ਲੈ ਕੇ ਜਾਂਦੇ ਤੁਹਾਡੇ ਤੇ ਹਮਲਾ ਹੋ ਜਾਂਦਾ। ਰੋਟੀ ਨੂੰ ਉੱਚੀ ਕਹਿੰਦੇ ਹੋ।
ਜੀ।
ਤੇ ਇਸ ਲਈ ਹਰ ਵਾਰ ਇੱਥੇ ਆ ਕੇ ਐਨਕਾਊਂਟਰ ਤੇ ਕਿਵੇਂ ਹੁੰਦੇ ਨੇ? ਇਹ ਕਿਤੇ ਨਾ ਕਿਤੇ ਪੁਲਿਸ ਰਾਜ ਤੁਸੀਂ ਇੱਕ ਪਾਸੇ ਖਾਲੜਾ ਦੀ ਫਿਲਮ ਰਿਲੀਜ਼ ਨਹੀਂ ਹੋਣ ਦੇ ਰਹੇ, ਤੁਹਾਨੂੰ ਡਰ ਲੱਗਦਾ ਸਿਸਟਮ ਨੂੰ ਹੈ ਨਾ, ਉਹ ਅਫਸਰ ਨੇ ਹੁਣ, ਨਾ ਉਹ ਸਰਕਾਰਾਂ ਨੇ, ਨਾ ਉਹ ਲੀਡਰ ਨੇ, ਹੈ ਨਾ।
ਬਿਲਕੁਲ
ਉਹ ਸੰਨ 95 ਦੀ ਕਹਾਣੀ ਤੇ ਅੱਜ ਵੀ ਤੁਹਾਨੂੰ ਡਰਾਉਂਦੀ ਹੈ, ਕਿਉਂਕਿ ਤੁਸੀਂ ਉਵੇਂ ਹੀ ਚੱਲਦੇ ਹੋ।
ਜੀ।
ਹਾਂ, ਤੁਹਾਨੂੰ ਡਰ ਲੱਗਦਾ ਉਹੀ ਫਿਲਮਾਂ ਰਿਲੀਜ਼ ਕਰਨ ਤੋਂ ਜਿਹੜੀਆਂ ਸੱਚ ਦਿਖਾਉਂਦੀਆਂ ਤੁਹਾਡਾ। ਤੇ ਅਫਸੋਸਜਨਕ ਵਰਤਾਰਾ ਹੈ, ਪੰਜਾਬ ਨੂੰ ਮੁੜ ਕੇ ਅੱਗ ਦੀ ਭੱਠੀ 'ਚ ਝੋਂਕਣ ਵਾਲੀ ਪ੍ਰਕਿਰਿਆ। ਜੇ ਸੱਚਮੁੱਚ ਉਹ ਇਸ ਕੜੀ ਦਾ ਹਿੱਸਾ ਸੀ, ਇਸ ਕਤਲ ਦਾ ਹਿੱਸਾ ਸੀ, ਤਾਂ ਉਹਦੇ ਰਾਹੀਂ ਤੁਸੀਂ ਇਕੱਲੇ ਕਾਤਲਾਂ ਤੱਕ ਨਹੀਂ ਪਹੁੰਚਣਾ ਸੀ, ਕਾਤਲਾਂ ਨੂੰ ਸੁਪਾਰੀ ਕਿਹਨੇ ਦਿੱਤੀ, ਕਿਹਨੇ ਭੇਜਿਆ, ਉੱਥੇ ਤੱਕ ਪਹੁੰਚਣਾ ਸੀ। ਤੇ ਤੁਸੀਂ ਸਬੂਤ ਮਿਟਾ ਰਹੇ ਹੋ ਜਾਂ ਗੁਨਾਹਗਾਰ ਮਿਟਾ ਰਹੇ ਹੋ, ਸਵਾਲ ਖੜਾ ਹੋਊਗਾ ਆਉਂਦੇ ਸਮੇਂ ਅਦਾਲਤਾਂ 'ਚ।
ਬਿਲਕੁਲ ਜੀ। ਦੀਪਕ ਜੀ, ਇਹਨਾਂ ਤਮਾਮ ਖਬਰਾਂ ਉੱਪਰ ਚਰਚਾ ਕਰਨ ਲਈ ਬਹੁਤ ਬਹੁਤ ਸ਼ੁਕਰੀਆ।
ਬਹੁਤ ਸ਼ੁਕਰੀਆ।